ਸਰਦਾਰ ਪ੍ਰਕਾਸ਼ ਦੀ ਸਰਕਾਰ ਆਈ ਹੈ ਤਾਂ ਉਦੋਂ ਇਹੀ ਕੁਝ ਹੋਇਆ। ਚਾਹੇ 72 ਹੈ, ਚਾਹੇ 78 ਹੈ। 72 ਦੇ ਵਿੱਚ ਨਕਸਲਬਾੜੀ ਲਹਿਰ ਉੱਭਰੀ। ਇਹਨੇ ਸੂਟੂ ਦੀ ਕਿੱਲ, ਕਹਿੰਦਾ ਇੱਕ ਗੋਲੀ ਇੱਕ ਮੁੰਡਾ ਮਰਨਾ ਚਾਹੀਦਾ। ਮੋਗੇ ਕਾਲ ਦੇ ਮੁੰਡੇ ਮਾਰੇ ਬੱਚੇ ਇਸ ਗਦਾਰ badal ਨੇ। ਤੁਹਾਡੇ ਸਾਹਮਣੇ ਇਤਿਹਾਸ ਹੈ, ਮੋਟੀਆਂ ਮੋਟੀਆਂ ਗੱਲਾਂ ਕਰੂ, ਡਿਟੇਲ ਨਾਲ ਬਾਅਦ ਚ ਲੱਗੂ, 3 ਘੰਟੇ ਲੱਗੂ।
ਠੀਕ ਹੈ, ਠੀਕ ਹੈ।
ਉਸ ਤੋਂ ਬਾਅਦ ਸੰਨ 78 ਆਇਆ, ਉਹ ਨਰਕ ਧਾਰੀਆ ਗੁਰਬਚਨਾ, ਦੇਸ਼ ਦਾ ਪ੍ਰਧਾਨ ਮੰਤਰੀ ਮਨਾਰਜੀ ਦੇਸਾਈ ਸੀ ਉਸ ਟਾਈਮ। ਸੰਤ ਜਰਨੈਲ Singh Bhindranwala, ਕੁਰਬਾਨੀ ਦਾ ਪੁੰਜ Khalsa, ਉਹਨੇ ਕਿਹਾ badal ਸਾਹਿਬ, ਅਸੀਂ ਵਿਸਾਖੀ ਮਨਾਉਣੀ ਹੈ 13 ਅਪ੍ਰੈਲ 1978 ਨੂੰ, ਇੱਥੇ ਨਿਰੰਕਾਰੀ ਅੰਮ੍ਰਿਤਸਰ ਨਹੀਂ ਆਉਣੇ ਚਾਹੀਦੇ, ਇਹ ਗੁਰੂ ਸਾਹਿਬ ਦੀ ਬੇਅਦਬੀ ਕਰਨਗੇ, ਇੱਥੇ ਖਰਾਬ ਹੋ ਜੂ ਕਹਾਣੀ। ਕਹਿੰਦਾ ਮੈਂ ਰੋਕ ਦਿੰਦਾ। ਮਨਾਰਜੀ ਦੇਸਾਈ ਕਹਿੰਦਾ ਤੈਨੂੰ ਪੰਥ ਚਾਹੀਦਾ ਕਿ ਸਰਕਾਰ? ਇਹ Parkash Chand Badal ਕਹਿੰਦਾ ਮੈਨੂੰ ਸਰਕਾਰ ਚਾਹੀਦੀ ਹੈ। ਕਹਿੰਦਾ ਫਿਰ ਅੰਮ੍ਰਿਤਸਰ ਬੰਨੀ ਪਿੱਠ ਕਰ ਲੈ, ਦਿੱਲੀ ਬੰਨੀ ਮੂੰਹ ਕਰ ਲੈ। ਇਹਨੇ ਦਿੱਲੀ ਬੰਨੀ ਮੂੰਹ ਕੀਤਾ ਤਾਂ ਉੱਥੇ ਗੁਰਬਚਨ ਆਇਆ। ਖੰਡ ਕੀਰਤਨੀਆ ਜਥਾ ਸੰਤ ਜਰਨੈਲ Singh ਭਿੰਡਰਾਂ ਵਾਲੇ ਖਾਲਸੇ ਕੋਲੇ ਗਏ। ਕਹਿੰਦੇ ਗੁਰੂ ਸਾਹਿਬ ਦੇ ਬਰਾਬਰ ਬੈਠਾ ਨਰਕ ਧਾਰੀਆ। ਕਹਿੰਦਾ this is book, ਇਹ ਇੱਕ ਕਿਤਾਬ ਹੈ, ਪਰ ਗਿਆਨ ਤਾਂ ਬਾਬਾ ਜੀ ਨੂੰ ਨਾ, ਇਹ ਤਾਂ ਕਿਤਾਬ ਹੈ। ਉਹ ਖੰਡ ਕੀਰਤਨੀਆ ਜਥਾ ਕਹਿੰਦਾ ਬਾਬਾ ਜੀ ਆਪਾਂ ਗ੍ਰੰਥ ਸਾਹਿਬ ਲੈ ਆਈਏ। ਸੰਤ ਜਰਨੈਲ Singh Bhindranwala ਜੀ ਨੂੰ ਅੱਤਵਾਦੀ ਕਹਿੰਦੇ ਨੇ। ਉਹ ਕਹਿੰਦੇ ਕੋਈ ਕਿਸੇ ਨੇ ਖੜਕਾ ਦੜਕਾ ਨਹੀਂ ਕਰਨਾ, ਖਾਲੀ ਹੱਥ ਸਿਮਰਨ ਕਰਦੇ ਜਾਣਾ। ਕਹਿੰਦੇ ਠੀਕ ਹੈ, ਵਾਹਿਗੁਰੂ ਦਾ ਜਾਪ ਕਰਦੇ ਜਾਣਾ। ਜਾਪ ਕਰਦਿਆਂ ਤੇ ਉੱਥੇ ਗੋਲੀਆਂ ਚੱਲੀਆਂ, 13 Singh ਸ਼ਹੀਦ ਹੋਏ ਖੰਡ ਕੀਰਤਨੀ ਜਥੇ ਦੇ। ਜਿਹੜੇ ਹਥਿਆਰਾਂ ਨਾਲ ਮਾਰੇ ਗਏ, ਕਿਸੇ ਦਾ ਲਾਇਸੈਂਸ ਨਹੀਂ ਸੀ। ਉਹ ਉਹਨਾਂ ਨੂੰ ਆਪਦੀ ਗੱਡੀ ਐਂਬੈਸਡਰ ਦੇ ਕੇ, ਫੌਜੀ ਡਰਾਈਵਰ ਦੇ ਕੇ ਗੁਰਬਚਨੇ ਨੂੰ Parkash Chand Badal ਨੇ ਦਿੱਲੀ ਪਹੁੰਚਾਇਆ। ਕਹਿੰਦਾ ਬਾਬਾ ਜੀ ਤੇਰਾ ਨੁਕਸਾਨ ਨਾ ਹੋ ਜਾਏ। ਸਾਡੇ ਜਿਹੜੇ 13 ਬੰਦੇ ਸੀ ਉਹਨਾਂ ਤੇ ਪਰਚਾ ਦਰਜ ਅੰਮ੍ਰਿਤਸਰ ਹੋਣਾ ਚਾਹੀਦਾ ਸੀ। ਆ ਵਕੀਲ ਸਾਹਿਬ ਬੈਠੇ ਨੇ ਕਾਨੂੰਨਾਂ ਦੀ ਪੰਡ ਵੀ ਨਹੀਂ ਹੋਣਾ ਚਾਹੀਦਾ ਸੀ ਪਰਚਾ। ਜਾ ਕੇ ਭਿੰਡਰਾ ਸੰਤ ਜਰਨੈਲ Singh ਭਿੰਡਰਾਂ ਨੇ ਤਿੰਨ ਵਾਰੀ badal ਨੂੰ ਮਿਲੇ, ਕਹਿੰਦੇ ਜੀ ਪਰਚਾ ਕਰੋ। ਪਰਚਾ ਕਰਾਇਆ ਜਾ ਕੇ ਦਿੱਲੀ, ਕੇਸ ਦਿੱਲੀ ਚੱਲਿਆ। ਉਹ ਹਥਿਆਰ ਬਰਾਮਦ ਨਹੀਂ ਗਏ, ਉਹ ਕਹਿ ਕੇ ਬਰੀ ਕੀਤੇ ਗਏ ਕਿ ਇਹਨਾਂ ਨੇ ਮਾਰੇ ਕਾਹਦੇ ਨਾਲ, ਇਹਨਾਂ ਕੋਲ ਤਾਂ ਹਥਿਆਰ ਹੀ ਨਹੀਂ। ਹਥਿਆਰ ਮਨਾਰਜੀ ਦੇਸਾਈ ਸੈਂਟਰ ਗਵਰਨਮੈਂਟ ਨੇ ਦੇ ਕੇ ਭੇਜੇ। ਇਹ ਦੱਲੇ ਨੇ ਮਰਵਾਏ, ਦਿੱਲੀ ਦਾ ਦੱਲਾ ਪ੍ਰਕਾਸ਼ Singh badal. ਉਹ ਤੂੰ ਨੈਕਸਟ ਫਾਰ ਦੱਲਾ ਸੁਖਬੀਰ ਨੂੰ ਬਣਾ ਰਿਹਾ।
ਉਸ ਕੇਸ ਨੂੰ ਕਰਨਾਲ ਵਿੱਚ ਤਬਦੀਲ ਕੀਤਾ ਗਿਆ।
ਇਹਨਾਂ ਨੇ ਉੱਥੋਂ ਭੇਜੇ ਉਹਨਾਂ ਨੂੰ। ਇੱਕ ਦਿਨ 13 Singh ਮਾਰਨ ਵਾਲਿਆਂ ਨੂੰ ਜੇ 13 ਦਿਨਾਂ ਦੀ ਸਜ਼ਾ ਹੋਈ ਹੈ ਤਾਂ ਦੱਸੋ। ਨਹੀਂ ਹੋਈ, ਨਹੀਂ ਹੋਈ। ਉਹ ਸਾਡੇ ਵਾਸਤੇ ਕਾਨੂੰਨ ਹੋਰ, ਉਹ ਇਹਨਾਂ ਦਿੱਲੀ ਦੇ ਦੱਲਿਆਂ ਵਾਸਤੇ ਕਾਨੂੰਨ ਹੋਰ। ਉਹ ਤੋਂ ਬਾਅਦ ਮੋਰਚੇ ਲਾਏ ਇਹਨਾਂ ਨੇ। 22 ਅਪ੍ਰੈਲ 1984, 22 ਅਪ੍ਰੈਲ 1984 ਇੰਦਰਾ ਗਾਂਧੀ ਨੂੰ ਮਿਲਿਆ ਜਾ ਕੇ ਪ੍ਰਧਾਨ ਮੰਤਰੀ ਨੂੰ। ਇਹ ਕਹਿੰਦਾ ਜੀ ਅਟੈਕ ਕਰੋ, ਮੁੰਡਿਆਂ ਨੂੰ ਮਾਰੋ, ਸੰਤ ਜਰਨੈਲ Singh ਨੂੰ ਮਾਰੋ। ਸੱਤ ਲੀਡਰਾਂ ਦੇ ਸਹਿਮਤੀ ਹੋਈ। ਨਾਂ ਦੱਸਾਂਗੇ ਸਰਜੂ, ਦੱਸੇ ਦਿੰਦਾ।
ਦੱਸਣ ਦੀ ਲੋੜ ਹੀ ਆ ਸਾਰਿਆਂ ਨੂੰ, ਬਾਹਲਿਆਂ ਨੂੰ ਪਤਾ ਨਹੀਂਗਾ।
badal ਬਨਾਲਾ, ਟੌਹੜਾ, ਲੌਂਗੋਵਾਲ, ਰਵਿੰਦਰ, ਇਹ ਸੱਤ ਲੀਡਰਾਂ ਦੇ, ਬਲਵੰਤ Singh ਰਾਮੂਵਾਲੀਆ, ਬਲਵੰਤ Singh ਵਿੱਤ ਮੰਤਰੀ, ਸੱਤ ਬੰਦਿਆਂ ਦੀ ਸਹਿਮਤ ਹੋਈ। ਸੁਫਾ ਸੈੱਟ ਰਵਿੰਦਰ ਦੇ ਬਹਿ ਕੇ ਕਰੇ ਸੁਫਾ ਸੈੱਟ ਤੇ ਕਿ ਅਟੈਕ ਕਰਾਉਣਾ ਪੈਣਾ ਤਾਂ ਮੂਹਰੇ ਆਵਾਂਗੇ। ਲੌਂਗੋਵਾਲ ਸੱਤ ਹੋ ਗਈ ਏ, ਸੱਤ ਨੇ ਫਿਰ ਅਟੈਕ ਕਰਾਇਆ। ਉਹ ਸਾਰੇ ਹੀ ਸਰਦਾਰਾਂ ਦਾ ਬੇੜਾ ਬਹਿ ਜਾਏ। ਮੈਂ ਮਿਲਟਰੀ ਅਫਸਰ ਹਾਂ, ਅਸੀਂ ਨੌਕਰੀ ਛੱਡ ਕੇ badal ਨੇ ਕਿਹਾ ਨੌਕਰੀ ਛੱਡਿਓ 84 ਦੇ ਵਿੱਚ। ਚਾਰ ਜਨਰਲ sardar Balwant Singh major general, Gurdeep Brar major general ਜਿਹਨੂੰ ਅੰਮ੍ਰਿਤਸਰ ਸਮਾਇਆ, ਉਹ ਰਣਜੀਤ Singh ਦਿਆਲ ਲੈਫਟੀਨੈਂਟ ਜਨਰਲ ਜਿਹਨੂੰ ਕਮਾਂਡ ਸਮਾਈ। ਸਾਰੇ ਸਿੱਖਾਂ ਤੋਂ ਸਿੱਖ ਮਰਵਾਏ। ਉਹ ਗਿਆਨੀ ਜੈਲ Singh sardar, ਬੂਟਾ Singh sardar, ਸਾਰੇ ਸਰਦਾਰਾਂ ਤੋਂ ਦਿੱਲੀ ਦਾ ਦੱਲੇ ਇੰਨੇ ਬਣੇ ਬਹੁਤ ਨੇ, ਗਿਣਨ ਨੂੰ ਚਿਰ ਲੱਗ ਜੂਗਾ। ਇਹਨਾਂ ਨੇ ਸਾਰੇ sardar ਮਾਰੇ। ਅੱਜ ਜਿਹੜੇ ਟੀਵੀ ਤੇ ਆਉਂਦੇ ਨੇ, ਭਾਈ ਪਿੰਦਰਪਾਲ Singh ਹੋਰੀ ਦੱਸ ਰਹੇ ਨੇ ਆਏ ਹੋਇਆ ਆਏ ਹੋਇਆ। ਉਹਨੂੰ ਮੈਂ ਸਵਾਲ ਕੀਤਾ ਕਿ ਉਹ ਤਾਂ ਪਿਛਲੀਆਂ ਗੱਲਾਂ ਨੇ, ਉਹ ਸਰਕਾਰਾਂ ਚਲੀਆਂ ਗਈਆਂ। ਓਏ ਹੁਣ ਦੱਸ ਕੀ ਹੋਇਆ? ਉਹ 23 ਸਾਲ ਪਹਿਲਾਂ ਕੀ ਹੋਇਆ ਇਹ ਵੀ ਦੱਸ ਰਹੇ। ਇਹ ਨਹੀਂ ਦੱਸਦੇ ਕਿ ਉਹ ਦਿੱਲੀ ਤੋਂ ਪਰਮਿਸ਼ਨ ਲੈਂਦੇ ਨੇ। ਪਹਿਲਾਂ ਸੈਂਸਰ ਹੁੰਦੀ ਹੈ, ਜਿਹੜੀ ਸਪੀਚ ਕਰਨੀ ਹੈ ਉਹ ਸੈਂਸਰਸ਼ਿਪ ਲੱਗੀ ਹੋਈ ਹੈ ਇਹਨਾਂ ਤੇ। ਗੁਰਬਾਣੀ ਦੇ ਵਿੱਚ ਕੋਈ ਲਫ਼ਜ਼ ਕੈੜਾ ਆਉਂਦਾ, ਉੱਥੋਂ ਟ੍ਰਿਪ ਕਰਦੇ ਨੇ, ਟ੍ਰਿਪ, ਇਹ ਬੋਲ ਨਹੀਂ ਸਕਦੇ ਉਹ ਗੱਲ। ਤੇ 78 ਦੇ ਵਿੱਚ ਪ੍ਰਕਾਸ਼ Singh badal ਨੇ ਇਹ ਕੁਛ ਕਰਾਇਆ, ਉਹ 84 ਦੇ ਵਿੱਚ ਆਹ ਕੁਛ ਕਰਾਇਆ, ਅਟੈਕ ਕਰਾਇਆ। ਉਹ 1.5 ਲੱਖ ਮੁੰਡਾ ਮਾਰਿਆ ਕਾਹਨੇ ਬੇਅੰਤ ਨੇ, ਉਹਦੇ ਬੁੱਤ ਲੱਗ ਰਹੇ ਨੇ ਇਹਦੇ ਰਾਜ 'ਚ। ਉਹ ਰਾਜ ਦੇ ਬੁੱਤ ਤੇ ਦਿਲਾਵਰ Singh ਦੀ ਫੋਟੋ ਟੰਗਤੀ, ਮਾਂ ਤੇ ਦੇਸ਼ ਧਰੋਹੀ ਦਾ ਕੇਸ ਪਾਤਾ। ਉਹ badal, ਉਹ ਬੇਅੰਤ ਦੇਸ਼ ਨਹੀਂ ਹੈ, ਇਹ ਦੇਸ਼ ਨਹੀਂ, ਇਹ ਇੱਕ ਪੈਦਾ ਰਹਿਣ ਵਾਲਾ ਕੋਟਲੀ ਦਾ ਬੇਅੰਤ Singh ਦੇਸ਼ ਨਹੀਂ ਹੈਗਾ ਜਿਹਦੇ ਪਿੱਛੇ ਉਸੇ ਦੇਸ਼ ਦਾ ਦੇਸ਼ ਧਰੋਹੀ ਦਾ ਕੇਸ ਪਾਇਆ ਤੈਂ।
ਸਿੱਖਾਂ ਦਾ ਕਾਤਲ।
ਉਹ ਸਿੱਖਾਂ ਦਾ ਕਾਤਲ, ਉਹ ਜਿਹਨੇ ਕੋਹ ਕੋਹ ਕੇ ਮੁੰਡੇ ਮਾਰੇ, 1.5 ਲੱਖ ਬੇਅੰਤ ਨੇ ਮੁੰਡਾ ਮਰਵਾਇਆ। ਉਹ ਕੇਪੀਐਸ ਗਿੱਲ ਦਾ ਦਿੱਲੀ ਦਾ ਦੱਲਾ, ਉਹਨਾਂ ਨੇ ਚੁੱਕ ਚੁੱਕ ਕੇ ਪਰਿਵਾਰ ਵੀ ਮਾਰੇ। ਪਰਿਵਾਰ ਰੋਪੜ ਜ਼ਿਲ੍ਹੇ 'ਚ ਡਿਊਟੀ ਲੱਗੀ ਸੈਣੀ ਹੋਰਾਂ ਦੀ ਕਿ ਜਿਨ੍ਹਾਂ ਦਾ ਬੰਦਾ ਗਰਮ ਖਿਆਲੀ ਦਾ ਭਗੌੜਾ, ਪੂਰਾ ਪਰਿਵਾਰ ਮਾਰ ਦਿਓ। ਉਹ ਤਿੰਨ ਤਿੰਨ ਮਹੀਨਿਆਂ ਦੀਆਂ ਬੱਚੀਆਂ ਮਾਰੀਆਂ ਇਹਨਾਂ ਨੇ, ਉਹਨਾਂ ਦੇ ਕੇਸ ਕੀਤੇ। ਮੈਂ ਮਨੁੱਖੀ ਅਧਿਕਾਰਾਂ ਦਾ ਵੀ ਹੈਗਾ ਡਿਸਟ੍ਰਿਕਟ ਪ੍ਰੈਜ਼ੀਡੈਂਟ। ਉਹ ਕੇਸ ਕੀਤੇ, badal ਨੇ ਕੋਈ ਨਹੀਂ ਸੁਣਵਾਈ ਕੀਤੀ। ਕਹਿੰਦਾ ਕੋਈ ਗੱਲ ਨਹੀਂ, ਤਾਂ ਪਿਛਲੀਆਂ ਗੱਲਾਂ ਛੱਡੋ, ਤੇਰੇ ਮੁੰਡੇ ਨੂੰ ਸੀਐਮ ਬਣਾਦਾ, ਪਿਛਲੀਆਂ ਛੱਡੋ।
ਕਹਿੰਦਾ ਮੁੰਡੇ ਨੂੰ ਸੀਐਮ ਬਣਾ ਦਿਓ, ਪਿਛਲੀਆਂ ਗੱਲਾਂ ਛੱਡੋ। ਇਹ ਆ ਪਿਛਲੀ ਸਰਕਾਰ 'ਚ ਨੇ ਸਾਰੇ ਕੇਸ ਮੋਡੀਫਾਈ ਕੀਤੇ। ਹਾਂ, ਸਵਰਨ Singh ਘੋਟਣੇ ਨੇ ਸਾਡੇ Singh ਸਾਹਿਬਾਨ ਗੁਰਦੇਵ Singh ਕਿਉਂਕਿ ਜਿਉਂਦੇ ਦੇ ਦੋ ਟੋਟੇ ਕਰਕੇ ਕਿਸ਼ਤੀ ਸਿੱਟ ਕੇ ਉੱਥੇ ਦਰੀ ਚ ਰੋੜਿਆ ਹੋ ਬਿਆਸਾ ਦੇ ਵਿੱਚ।
ਜਥੇਦਾਰ ਸ੍ਰੀ akal takhat sahib ਗੁਰਦੇਵ Singh ਕੰਗ।
ਉਹਦਾ ਸੀਬੀਆਈ ਤੋਂ ਜਾਂਚ ਹੋਈ, ਕੇਸ ਟਰੇਸ ਹੋਇਆ, ਕੇਸ ਟਰੇਸ ਹੋ ਕੇ ਸਰਕਾਰ ਨੂੰ, ਸੀਐਮ ਨੂੰ, ਪ੍ਰਕਾਸ਼ Singh badal ਨੂੰ ਗਿਆ। ਅਸੀਂ ਮੰਗਿਆ badal ਸਾਹਿਬ ਇਹ ਰਿਪੋਰਟ ਦੇ ਦੇ, ਪਰਚਾ ਦਰਜ ਹੋ ਜੂ, ਨਹੀਂ ਦਿੱਤੀ। ਜਦੋਂ ਪਤਾ ਕੀਤਾ ਕਹਿੰਦੇ ਸੁਰਿੰਦਰ, ਇਹਦੀ ਘਰੋਂ ਬੀਬੀ ਸੁਰਿੰਦਰ ਕੌਰ ਆ, ਉਹਦਾ ਰਿਸ਼ਤੇਦਾਰ ਆ ਸਵਰਨ Singh ਘੋਟਣਾ, ਜਲੰਧਰ ਕੋਠੀ ਪਾਈ ਬੈਠਾ, ਉਹਦੇ ਕੇਸ ਨਹੀਂ ਕੋਈ ਕਰਿਆ। ਉਹ ਹੁਣ ਆ ਗਿਆ, ਆ ਹੁਣ ਦਾ ਦੇਖ ਲਓ, ਡੇਰੇ ਬਾਅਦ ਪੈਦਾ ਤੈਂ ਕੀਤੇ ਨੇ। ਨਹੀਂ ਪ੍ਰਕਾਸ਼ Singh badal ਦੱਸੇ ਕਿਹੜੇ ਡੇਰੇ 'ਚ ਨਹੀਂ ਗਿਆ। ਡੇਰੇ ਜਾ ਕੇ ਅਸੀਂ ਲੋਕ ਗੁੰਮਰਾਹ ਹੋ ਜਾਂਦੇ ਆ। ਉੱਥੇ ਤਾਂ ਬੜੇ ਬੜੇ ਬੰਦੇ ਆਉਂਦੇ ਨੇ ਜੀ, ਉੱਥੇ ਦਾ badal ਸਾਹਿਬ ਆਇਆ, ਉਹ badal ਸਾਹਿਬ ਆ ਕੇ ਉਹ ਫਿਰ ਕਹਿੰਦੇ ਨੇ ਵੋਟਾਂ ਪਾਈ ਨੇ badal ਨੂੰ ਪਾ ਦਿਓ ਜੀ।
ਭੰਡਿਆਰਾ ਵਾਲਾ ਜੀ।
ਭੰਡਿਆਰਾ ਦੇ ਘਰ ਵਾਲੀ ਦੀ ਫੋਟੋ, ਆਸੂ ਤੋੜ ਦੀ ਨੂੰਹ ਦੀ ਫੋਟੋ, ਇਹਦੀ ਇੱਕ ਦੇਵੀ ਦੇ ਫੋਟੋ, ਇਹਦੇ ਮੁੰਡਾ ਨਾਗਦੇਵ ਦੀ pooja ਕਰਦੇ ਦੀ ਫੋਟੋ, ਮੈਂ ਪ੍ਰੂਫ ਦੇ ਸਕਦਾ ਇਸ ਚੀਜ਼ ਦਾ। ਇਹਨੇ ਸਾਰੇ ਡੇਰੇ ਬਾਦ ਨੇ ਪੈਦਾ ਕੀਤੇ ਨੇ। ਜੋ ਐਸਜੀਪੀਸੀ ਦੀ ਜ਼ਮੀਨ ਹੈ ਇਹ ਲੀਜ਼ ਤੇ ਦੇ ਕੇ 99 ਸਾਲ ਦੀ ਬਹਿ ਨਹੀਂ ਹੋ ਸਕਦੀ, ਉਹਨਾਂ ਤੋਂ ਮੋਟੀਆਂ ਰਕਮਾਂ ਆਪਦੇ ਬੰਦਿਆਂ ਦੇ ਟਰਸਟ ਬਣਾ ਰਿਹਾ ਹੈ ਕਿ ਮੋਟੀਆਂ ਰਕਮਾਂ ਲੈ ਲਈਆਂ। ਜਿਵੇਂ ਨਾਭੇ ਇੱਕ 4 ਕਿੱਲੇ ਸਭ ਤੋਂ ਘੱਟ ਕਿਰਾਇਆ ਉਹਦਾ 5 ਰੁਪਈਏ ਗੁਰਦੁਆਰੇ ਨੂੰ ਜਮ੍ਹਾਂ ਕਰਾ ਦਿਆ ਕਰੋ 6 ਮਹੀਨਿਆਂ ਬਾਅਦ 4 ਕਿੱਲੇ ਜ਼ਮੀਨ ਦੀ। ਐਸਜੀਪੀਸੀ ਖਤਮ ਕਰ ਰਿਹਾ ਹੈ, Sikhi ਖਤਮ ਕਰ ਰਿਹਾ ਹੈ, ਡੇਰੇ ਨੂੰ ਪ੍ਰਫੁੱਲਤ ਕਰ ਰਿਹਾ ਹੈ। ਓਏ ਆ 500 ਵਿੱਘੇ ਜ਼ਮੀਨ ਜਦੋਂ ਲਾਂਡਰਾ ਰੋਡ ਤੁਸੀਂ ਜਾਓਗੇ ਮੋਹਾਲੀ ਦੇ ਵਿੱਚ ਦੀ ਰਾਧਾ ਸੁਆਮੀ ਨੂੰ ਦਿੱਤੀ ਹੈ, ਉਹਨਾਂ ਨੇ 100 ਵਿੱਘੇ ਦੀ ਮੰਗ ਕੀਤੀ, ਇਹਨੇ 500 ਦਿੱਤੀ, ਉਹਨਾਂ ਨੇ 3 ਕਰੋੜ ਲਈ ਸਾਇਲੈਂਟ 1 ਕਰੋੜ ਉਹਨਾਂ ਨੇ ਕਰੀ 3 ਕਰੋੜ ਦੀ ਮੰਗ ਕਿ ਸੜਕਾਂ ਬਣਾਉਣੀਆਂ ਨੇ। badal ਤੇ badal ਸਾਹਿਬ ਦਾ ਲੜਕਾ 30 ਕਰੋੜ ਦੇ ਕੇ ਆਏ, 34 ਏਕੜ ਹੋਰ ਦੇਣ ਨੂੰ ਫਿਰਦਾ। ਮੈਨੂੰ ਕਹਿੰਦੇ ਵੀ ਥੋੜਾ ਜਿਹਾ ਟਾਈਮ ਘੱਟ ਹੈ। ਤੇ ਸਾਤੋਂ ਇਹਨਾਂ ਨੇ ਜਦੋਂ ਅਟੈਕ ਕਰਾਤਾ, ਆ ਬਾਲਟੀ ਚੱਕੀ ਦੇਖੀ badal ਕੋਲੇ, ਬਾਲਟੀ ਚੱਕੀ ਸੰਗਰੂਰ ਲਾਈਟਾਂ ਚੌਂਕ ਕੋਲੇ ਬੋਲਿਆ, ਉਹ ਵਰਦੀ ਧਾਰੀਓ ਬਗਾਵਤ ਕਰੋ, ਸਾਡੀ ਬਾਤ ਨਹੀਂ ਬਾਹਰਲੇ ਮੁਲਕਾਂ ਜਾਂਦੀ ਤਾਂ ਅਸੀਂ ਮਿਲਟਰੀ ਬਗਾਵਤ ਕਰੀ। 74 ਮੁੰਡੇ ਸ਼ਹੀਦ ਹੋਏ, ਉਹਨਾਂ 74 ਦੀਆਂ ਬੱਚੀਆਂ ਅੱਜ ਚੁੰਨੀਆਂ ਚੜਾ ਕੇ ਤੋਰੀਆਂ ਜਾਂਦੀਆਂ ਨੇ। ਮੈਂ 5 ਵਾਰੀ ਇਹਨੂੰ ਧਰਮੀ ਫੌਜ ਦੀ ਕਮੇਟੀ ਬਣਾ ਕੇ ਮਿਲ ਚੁੱਕਿਆ ਕਿ ਇਹਨਾਂ ਨੂੰ ਗੋਦੇ ਦੇ, ਕਹਿੰਦਾ ਖਜ਼ਾਨਾ ਖਾਲੀ ਹੈ, ਇੰਨਾ ਕੁਝ ਕਹਿੰਦਾ। ਨਾ ਅੱਛਾ ਆ 2 ਮਿੰਟਾਂ ਬਾਅਦ ਆ ਗੇਟ ਤੇ ਚਲੇ ਜਾਓ ਬਈ, ਪਹਿਲੇ ਤੇ ਭਾਈ ਕੁਛ। ਅੱਛਾ ਜੀ। ਹਾਂ, ਉਦੋਂ ਬਾਅਦ ਇਸ ਤੇ ਚਲੇ ਜਾਓ। ਇਹ ਪ੍ਰਕਾਸ਼ Singh badal ਜਦੋਂ ਆਊਗਾ Sikhi ਦਾ ਘਾਣ ਹੋਊਗਾ। ਤੇ ਜਿੰਨੀ ਵਾਰੀ ਮੁੱਖ ਮੰਤਰੀ ਬਣਿਆ ਕੋਈ ਬੰਦਾ ਬਾਹਰ ਖੜ ਕੇ ਜੇ ਕੋਈ badal ਦਾ ਦੱਲਾ ਮੇਰੇ ਨਾਲ ਗੱਲ ਕਰ ਸਕਦਾ ਦਲੀਲ ਦੇ ਨਾਲ ਖੋਕੇ 'ਚ ਬਹਿ ਕੇ, ਮੈਂ ਪ੍ਰੂਫ ਦਊਂਗਾ, ਡੇਟ ਟੂ ਡੇਟ ਦਊਂਗਾ।
ਵੀ ਨਹੀਂ ਨਹੀਂ, ਬਾਦਲ ਬੜਾ ਚੰਗਾ। ਕਿਹੜੇ ਪੰਥ ਦੀ ਸਰਕਾਰ ਹੈ ਇਹ? ਉਹ ਕਹਿੰਦਾ ਸਾਨੂੰ ਇਹ ਕਾਂਗਰਸੀ ਨੇ। ਉਹ ਕੁੜੀ ਵਿਆਹੇ ਕਾਂਗਰਸੀ ਤੂੰ ਤੇ ਕਾਂਗਰਸੀ ਅਸੀਂ, ਉਹ ਮੁੰਡਾ ਵਿਆਹੇ ਮਜੀਠੀਏ ਦੇ ਤੂੰ ਤੇ ਕਾਂਗਰਸੀ ਅਸੀਂ। ਇਹ ਸਾਨੂੰ ਕਹਿੰਦਾ ਕਾਂਗਰਸੀ।
ਕਹਿੰਦੇ 2 ਮਿੰਟ ਬਾਅਦ।
ਸਾਰਿਆਂ ਤੋਂ ਜਿਹੜੇ Singh ਸਾਹਿਬਾਨ ਨੇ 13 ਤਰੀਕ ਨੂੰ ਉੱਥੇ ਡੰਡਾ ਫਿਰਿਆ ਤੇ ਜ਼ਿਲ੍ਹੇ ਸਿੱਖਾਂ ਤੇ ਇੱਕ ਇੱਕ ਸਿੱਖ ਨੂੰ 12 12 ਆ ਝੂਠੇ ਸੌਦੇ ਵਾਲੇ ਕੁੱਟ ਰਹੇ ਨੇ। ਗੰਗਾ ਨਗਰ ਤੋਂ ਹਰਿਆਣੇ ਚੋਂ ਬੰਦੇ ਆਏ, ਇਹਦੇ ਜ਼ਿਲ੍ਹੇ 'ਚ ਕੁੱਟਾਂ ਪੈਂਦੀਆਂ ਸਿੱਖਾਂ ਦੇ, ਉਹਨਾਂ ਦੇ ਕੁੱਟਾਂ ਪਈਆਂ, ਕਿਸੇ ਪੁਲਿਸ ਨੇ ਕੋਈ ਕੰਟਰੋਲ ਨਹੀਂ ਕੀਤਾ ਕਿ ਪੁਲਿਸ ਨੂੰ ਕੋਈ ਦੱਸੀ ਦਾ ਕਿਹਾ ਹੋਇਆ ਸੀ ਜੱਤੀ ਉਹ ਝੂਠੇ ਸੌਦੇ ਦਾ ਕੁੜਮਾ ਹੈ, ਕੁਝ ਬਾਪ ਦਾ ਕਿਹਾ।